ਨਹੀਂ, ਇਹਨਾਂ ਚੋਂ ਨਹੀਂ ਹੋਣੀ, ਇਹਨਾਂ ਚੋਂ ਟੁੱਟ ਭੱਜ ਤਾਂ ਪਹਿਲਾਂ ਨਹੀਂ ਹੋਇਆ ਸਾਰਾ ਕੁਝ। ਪਾਲਿਸੀ ਪ੍ਰੋਗਰਾਮ ਚੋਂ ਨਿਕਲਦਾ ਹੁੰਦਾ, ਤੁਹਾਡੀ ਸਿਆਸਤ ਚੋਂ ਨਿਕਲਦਾ। ਉਹ ਹੁਣ ਬੀਜੇਪੀ ਫੇਰ ਪਿੱਛੇ ਲੱਗੀ ਖੜੀ ਹੈ ਇੱਕ ਗਰੁੱਪ ਦੇ। ਤੇ ਫੇਰ ਤੁਸੀਂ ਇਹ ਦੇਖ ਲਓ, ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਦੀ ਪੋਲਿਟਿਕਸ ਕਿੱਥੇ ਰਹੀ? 4-5 ਸਾਲ ਦਾ ਲੱਗਿਆ ਪਾਰਟੀ ਬਣਾ ਕੇ, ਪਾਰਟੀ ਟੇਕ ਆਫ ਹੀ ਨਹੀਂ ਕੀਤੀ, ਤੁਰੀ ਵੀ ਨਹੀਂ। ਮਾਝੇ ਵਾਲੇ ਨਾਲ ਲੱਗੇ ਸੀ, ਉਹ ਵੀ ਨਹੀਂ ਤੁਰ ਸਕੇ। ਸਵਾਲ ਤਾਂ ਤੁਹਾਡੇ ਪਾਲਿਸੀ ਪ੍ਰੋਗਰਾਮ ਦੀ ਹਿੰਮਤ ਹੋਵੇ, ਟੰਗਾਂ ਤੁਹਾਡੀਆਂ ਭਾਰ ਝੱਲਣ ਵੀ ਆਹ ਲੈ ਕੇ ਚੱਲਣੀ ਅਸੀਂ ਪੋਲਿਟਿਕਸ, ਤੇ ਫੇਰ ਉਹਦੇ ਉੱਤੇ ਤੁਸੀਂ ਸਟਰਗਲ ਕਰੋ। ਸਟਰਗਲ ਤਾਂ ਕਰੋ ਤੁਹਾਡਾ ਤੁਸੀਂ ਦਾਗੀ ਨਾ ਹੋਵੋ। ਇਹ ਸਾਰੇ ਬੰਦੇ ਦਾਗੀ ਆ, ਡਰਦੇ ਆ ਕਿ ਸਾਡੀਆਂ ਪ੍ਰਾਪਰਟੀਆਂ ਤੱਕ, ਸਾਡੇ ਤੱਕ ਆਜੂ ਗੱਲਬਾਤ, ਤੇ ਇਸ ਕਰਕੇ ਨਾ ਸਟਰਗਲ ਕਰ ਸਕਦੇ ਆ। ਇਹ ਤਾਂ ਐਵੇਂ ਹੀ ਮਤਲਬ ਕਿ ਵੀ ਜਿਹਨੂੰ ਅਸੀਂ ਕਹਿ ਦਈਏ ਵੀ ਐਵੇਂ ਸੁਪਰਫੀਸ਼ੀਅਲ ਜੀ, ਬਣਾਉਟੀ ਜੀ, ਉੱਪਰ ਉੱਪਰ ਵਾਲੀ ਐਕਸਰਸਾਈਜ਼ ਹੈ। ਐਕਸਰਸਾਈਜ਼ ਇਹ ਹੈ ਵੀ ਪਾਵਰ ਸਾਨੂੰ ਕਿਵੇਂ ਨਾ ਕਿਵੇਂ ਮਿਲ ਜੇ ਟੇਢੇ ਵਿੰਗੇ ਤਰੀਕੇ ਨਾਲ, ਇਸ ਕਿਸਮ ਦੀ ਉਹ ਕੋਸ਼ਿਸ਼ ਹੈ ਸਾਰੀ। ਪਾਵਰ, ਸੱਤਾ ਦੇ ਅਸੀਂ ਨੇੜੇ ਤੇੜੇ ਪਹੁੰਚ ਜਾਈਏ, ਤੇ ਐ ਨਹੀਂ ਪਹੁੰਚਿਆ ਜਾਂਦਾ ਜਿਸ ਤਰੀਕੇ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਨੂੰ ਨੁਕਸਾਨ ਬੀਜੇਪੀ ਦਾ ਨਾਲ ਨਾਲ ਜੁੜ ਕੇ ਬਹੁਤ ਜ਼ਿਆਦਾ ਹੋ ਚੁੱਕਿਆ।